ਪਤਾ ਨਹੀਂ ਕਿੱਧਰ ਨੂੰ ਗਈਆਂ ਕੁੜੀਆਂ, ਵੇਖਾਂ ਜਾ ਕੇ ਕੁਛ ਕੀਤਾ ਨੇ ਕਿ ਨਹੀਂ। ਇਹ ਕਿਹੜੀ ਕੰਮ ਨੂੰ ਹੱਥ ਲਾਉਂਦੀਆਂ, ਇਹਨਾਂ ਮੈਨੂੰ ਬਹੁਤ ਦੁਖੀ ਕੀਤਾ। ਚੀਜ਼ਾਂ ਆਂਦੀਆਂ ਕੋਈ ਨਾ ਕੁਛ ਮੈਨੂੰ ਲਿਆ ਦੇ, ਸਾਹ ਲਿਆ ਦੇ, ਆਹ ਲਿਆ ਦੇ। ਵੇ ਹਰਪ੍ਰੀਤ।
ਹਾਂਜੀ।
ਤੇਰੀ ਮੰਮੀ ਕਿੱਥੇ ਗਈ ਹੈ? ਦੂਜੀ ਕਿੱਥੇ ਗਈ ਹੈ?
ਮੈਨੂੰ ਲੱਗਦਾ ਉੱਤਰ ਗਈਆਂ, ਉੱਥੇ ਗਈਆਂ ਨੇ।
ਉੱਤੇ ਕੀ ਕਰਦੀਆਂ ਨੇ?
ਪਤਾ ਨਹੀਂ, ਜਾ ਕੇ ਵੇਖ ਲਾ।
ਸਾਰਾ ਕੰਮ ਥੱਲੇ ਪਿਆ, ਉੱਤੇ ਉਹਨਾਂ ਨੂੰ ਆਖਰ ਆਈ ਬਹਿ ਦੀ ਲੋਕ ਲੋਕ ਕਿੱਥਾਂ ਖੁੰਝਾਂ ਸਿਰ ਦੇ ਦੀਆਂ ਫਿਰਦੀਆਂ ਨੇ।
ਪਤਾ ਨਹੀਂ, ਵੈਸੇ ਕੋਈ ਕੰਮ ਹੋਣਾ ਹੋਏ ਤਾਂ ਉਹਨਾਂ ਨੇ ਕੀ ਜਾਣਾ ਆ।
ਕੰਮ ਉਹਨਾਂ ਨੂੰ ਕੀ ਉੱਤੇ?
ਪਤਾ ਨਹੀਂ, ਫਿਰ ਜਾ ਕੇ ਵੇਖ ਆ।
ਹੁਣ ਮੇਥੋਂ ਚੜਿਆ ਨੀ ਜਾਣਾ ਗੋਡਿਆਂ ਤੋਂ।
ਚੜ ਜਾ ਹੌਲੀ ਹੌਲੀ, ਤੂੰ ਤਗੜੀ ਪਈ, ਤੈਨੂੰ ਕੀ ਹੋਇਆ?
ਉਹ ਤਗੜੀ ਪਈ ਆ ਮੈਂ, ਮੇਰੇ ਗੋਡੇ ਨਹੀਂ ਕੰਮ ਕਰਦੇ। ਉਹ ਆਪ ਤੇ ਰਾਣੀਆਂ ਬਣ ਕੇ ਬਹਿ ਗਈਆਂ ਉੱਤੇ ਚੜ ਕੇ।
ਤੂੰ ਚੰਗੀ ਭਲੀ ਤੇ ਹੈਗੀ ਏ। ਚੱਲ ਵੇਖਿਆ ਫਿਰ ਜਾ ਕੇ।
ਵੇਖਣ ਲੱਗੀ, ਹੋਰ ਕੀ ਕਰਨ ਲੱਗੀ ਆ, ਚੜਿਆ ਜਾਂਦਾ ਨਹੀਂ ਗਾ। ਯਾਰ, ਓਏ ਹੋਏ, ਚੜਿਆ ਜਾਂਦਾ ਨਹੀਂ ਗੋਡਿਆਂ ਤੋਂ। ਹਾਏ ਹਾਏ, ਚੜਿਆ ਕਿਹੜਾ ਜਾਂਦਾ, ਗੋਡੇ ਲਹਿਣ ਵਾਲੇ ਹੋ ਗਏ ਨੇ। ਪਤਾ ਨਹੀਂ ਕਿੱਥੇ ਬੈਠੀਆਂ ਨੇ, ਇਹਨਾਂ ਦੇ ਮੈਨੂੰ ਸਮਝ ਆਉਂਦੀ।
ਇੱਥੇ ਬੈਠੀਆਂ ਬੀਬੀ।
ਕੀ ਕਰਦੀਆਂ ਨੇ? ਇੱਧਰ ਬੈਠੀਆਂ ਨੇ।
ਇੱਥੇ ਬੈਠੀਆਂ।
ਕੀ ਕਰਦੀਆਂ ਨੇ ਪਈਆਂ?
ਆ ਫੋਨ ਆਇਆ ਸੀ, ਭੈਣ ਦੇ ਮੁੰਡੇ ਦਾ ਵਿਆਹ ਏ, ਉਹਦੇ ਨਾਲ ਗੱਲ ਕਰਦੀਆਂ ਸੀ।
ਤੁਹਾਡੇ ਫੋਨ ਨਹੀਂ ਸਾਹ ਲੈਣ ਦਿੰਦੇ ਮੈਨੂੰ, ਹੈਂ? ਕਿੱਥੋਂ ਆਇਆ ਫੋਨ? ਕਿਹੜੀ ਭੈਣ ਦੇ ਮੁੰਡੇ ਦਾ ਵਿਆਹ ਹੈ?
ਭੈਣ ਦੇ ਮੁੰਡੇ ਦਾ ਵਿਆਹ ਏ ਤੇ ਉਹਦੇ ਨਾਲ ਗੱਲ ਕਰਕੇ ਹਟੀਆਂ, ਉਹਦਾ ਫੋਨ ਆਇਆ ਸੀ ਹੁਣ।
ਨਹੀਂ, ਵਿਆਹ ਕਿਹੜੀ ਭੈਣ ਦੇ ਮੁੰਡੇ ਦਾ ਆ ਗਿਆ ਹੁਣ?
ਕਰਮਜੀਤ ਦੇ ਮੁੰਡੇ ਦਾ ਵਿਆਹ ਏ, ਉਹਨੇ ਫੋਨ ਕੀਤਾ ਨਹੀਂ, ਸਾਰੇ ਆਇਆ ਏ।
ਕਿੱਧਰ ਕੀਤਾ ਫੋਨ?
ਆ ਹੁਣੀ ਕੀਤਾ ਏ, ਗੱਲ ਕਰਦੀ ਪਈ ਸੀ।
ਤੇ ਮੈਨੂੰ ਤਾਂ ਪਤਾ ਨਹੀਂ, ਮੇਰੇ ਨਾਲ ਤੂੰ ਗੱਲ ਨਹੀਂ ਕਰਾਈ। ਮੈਂ ਵੀ ਕਰਾਉਣੀ ਨਾ ਗੱਲ, ਫਿਰ ਮੈਨੂੰ ਪਤਾ ਲੱਗਦਾ ਵਿਆਹ ਮੁੰਡੇ ਦਾ।
ਆ ਹੁਣ ਤੁਸੀਂ ਕਰ ਲਿਆ ਜੇ ਨਾ।
ਅੱਛਾ, ਕਦੋਂ ਦਾ?
ਥੋੜਾ ਹਫਤੇ ਕੁ ਨੂੰ ਹੈ।
ਅੱਛਾ, ਹਫਤੇ ਕੁ ਨੂੰ ਹੈ।
ਹੂੰ।
ਤੇ ਫਿਰ ਭਈ ਆ ਵਿਆਹ ਤਾਂ ਨਹੀਂ ਆਪਾਂ ਸਾਹ ਲੈਣ ਦਿੰਦੇ।
ਫਿਰ ਵਿਆਹ ਤੇ ਤਾਂ ਜਾਣਾ ਹੀ ਹੈ, ਫਿਰ ਹੁਣ ਦੁਨੀਆਦਾਰੀ ਹੈ, ਸਾਰੇ ਲੋਕ ਹੀ ਜਾਂਦੇ ਨੇ।
ਇਹ ਦੁਨੀਆਦਾਰੀ ਆਪਣੀ ਵੱਖਰੀ ਦੁਨੀਆਦਾਰੀ ਹੈ।
ਤੇ ਇਹ ਤਾਂ ਹੁਣ ਬੀਬੀ ਜਾਣਾ ਹੀ ਪੈਣਾ ਹੈ, ਨਾਲੇ ਸਾਨੂੰ ਸੋਹਣੇ ਸੋਹਣੇ ਸੂਟ ਲਿਆ ਦੇ, ਅਸੀਂ ਲੈ ਕੇ ਆਉਣੇ ਆ, ਵਿਆਹ ਤੇ ਜਾਣਾ।
ਜਿਹੜੇ ਪਹਿਲੇ ਸੂਟ ਨੇ ਪੁਰਾਣੇ ਨਹੀਂ ਹੋ ਗਏ ਧੀਏ?
ਲੋਕੀ ਨਵੇਂ ਨਵੇਂ ਰਿਵਾਜਾਂ ਦੇ ਪਾਉਂਦੇ ਨੇ।
ਲੋਕਾਂ ਨੂੰ ਮਾਰ ਗੋਲੀ, ਲੋਕਾਂ ਮਗਰ ਲੱਗਣਾ। ਸੂਟ ਤਾਂ ਪੁੱਤ ਪਾਉਣੇ ਨੇ, ਤੂੰ ਆਪਦਾ ਧੀਏ ਘਰ ਨੂੰ ਖਿਆਲ ਮਾਰੀਦਾ ਹੁੰਦਾ ਆ, ਗੱਲ ਸਿੱਖੋ ਕੁਛ ਮਾੜੀ ਮੋਟੀ। ਆਪਾਂ ਨਿਰਾ ਲੀੜਿਆਂ 'ਚ ਨਹੀਂ ਤੁਰਿਆ ਜਾਣਾ।
ਤੇ ਹੁਣ ਜਦੋਂ ਲੋਕੀ ਸੋਹਣੇ ਸੋਹਣੇ ਪਾਉਣਗੇ, ਅਸੀਂ ਗੰਦੇ ਪਾ ਕੇ ਜਾਈਏ?
ਲੋਕਾਂ ਨੂੰ ਕੀ ਆਖਣਾ? ਲੋਕਾਂ ਦਾ ਕੀ ਕਹਿਣਾ ਧੀਏ, ਆਪਦਾ ਘਰ ਵੇਖੀਦਾ ਹੁੰਦਾ, ਲੋਕਾਂ ਮਗਰ ਨਹੀਂ ਲੱਗਣਾ।
ਤੇਰੇ ਕੋਲ ਹੈਗਾ ਕਿ ਨਹੀਂ?
ਮੈਂ ਵੀ ਲਿਆਉਣਾ ਹੈ, ਨਾਲੇ ਜੁੱਤੀ ਤੇ ਪਰਸ ਵੀ ਲਿਆਉਣਾ।
ਲੈ ਦੱਸ, ਆਏ ਵਿਆਹ ਤੇ ਜੁੱਤੀ ਪਰਸ ਚਾਹੀਦੇ ਨੇ।
ਨਾਲ ਦੇ ਬੀਬੀ ਹੁਣ ਲੈਂਦੇ ਨੇ ਲੋਕੀ, ਨਾਲ ਦੀ ਜੁੱਤੀ, ਨਾਲ ਦਾ ਪਰਸ।
ਨਹੀਂ ਧੀਏ, ਹੁਣ ਹੀ ਰਿਵਾਜ ਪੈ ਗਿਆ, ਪਹਿਲਾਂ ਕੁਛ ਨਹੀਂ ਸੀ ਹੈਗਾ।
ਤੇ ਫਿਰ ਹੁਣ ਪਿਛਲਾ ਛੱਡ ਦੋ ਪਿਛਾ, ਹੁਣ ਤਾਂ ਨਵੇਂ ਰਿਵਾਜ ਫੜਨੇ ਪੈਣੇ ਨੇ ਲੋਕਾਂ ਨੂੰ ਨਾਲ।
ਜਦੋਂ ਅਸੀਂ ਪਿਛਲਾ ਵਰਤਿਆ, ਹੁਣ ਨਵੇਂ ਨਾਲ ਵੀ ਚੱਜ ਚੱਜ ਨਾਲ ਹੀ ਰਹੀਦਾ। ਬੇਚੱਜਾ ਵਰਤ ਗਏ ਨਾ, ਫਿਰ ਨਹੀਂ ਕੰਮ ਬੰਦੇ ਦਾ ਘਰ ਦਾ ਸੂਤਰ ਆਉਂਦਾ। ਇਵੇਂ ਬਣਾਉਣਾ ਪੈਂਦਾ ਧੀਏ।
ਚੱਲ ਇੱਕ ਸੂਟ ਤੇ ਜੁੱਤੀ ਤੇ ਪਰਸ ਲੈ ਦੋ।
ਇੱਕ ਸੂਟ ਪਰਸ ਜੁੱਤੀ ਕਿੱਥੋਂ ਲੈ ਦਿਆਂ? ਇੱਕ ਤੈਨੂੰ ਲੈ ਕੇ ਦਿਆਂ, ਇੱਕ ਇਹਨੂੰ ਲੈ ਕੇ ਦਿਆਂ, ਹੈਂ?
ਸੂਟ ਤਾਂ ਹੁਣ ਲੈਣੇ ਹੀ ਨੇ, ਹੁਣ ਵਿਆਹ ਵੇਖਣਾ ਤੇ ਫਿਰ ਜਾਂ ਫਿਰ ਤੁਸੀਂ ਚਲੇ ਜਾਇਓ ਜੇ ਵਿਆਹ ਤੇ। ਚਲ ਆ ਜਾ, ਕੰਮ ਤਾਂ ਸ਼ੁਰੂ ਕਰੀਏ, ਪੋਚੇ ਪਾਚੇ ਤਾਂ ਲਾ ਲਈਏ। ਪੋਚਾ ਲਾ ਲਾ, ਮੈਂ ਸ਼ੀਸ਼ੇ ਸਾਫ਼ ਕਰਨਾ। ਬੀਬੀ ਦਾ ਦੱਸ ਕੋਈ ਹਾਲ ਨਹੀਂ ਭਲਾ, ਤੂੰ ਇੱਕ ਇੱਕ ਸੂਟ ਤਾਂ ਲਿਆ ਦੇ ਸਾਨੂੰ ਵਿਆਹ ਵੇਖਣ ਨੂੰ।
ਹੋਰ ਆਖਿਆ ਤਾਂ ਹੈਗਾ ਸੀ।
ਉੱਥੇ ਲੋਕੀ ਪੰਜ ਬੰਨੇ ਪਾਉਣਗੇ, ਸਾਡਾ ਜਲੂਸ ਕੱਢ ਦੇਗੀ।
ਮੇਰੀ ਜੁੱਤੀ ਵੀ ਟੁੱਟੀ, ਮੈਂ ਤਾਂ ਆਖਿਆ ਇੱਕ ਜੁੱਤੀ ਲਾ ਦੇ, ਇੱਕ ਸੂਟ ਲੈ ਦੇ।
ਇਹਨੇ ਨਹੀਂ ਮੰਨਣਾ, ਆਪਾਂ ਤਾਂ ਹਰਪ੍ਰੀਤ ਉਹਨਾਂ ਨਾਲ ਗੱਲ ਕਰਾਂਗੇ, ਉਹ ਭਲਾ ਕੀ ਆਂਦੇ ਨੇ।
ਕੰਮ ਆ ਨਹੀਂ ਦਿਨ ਰਾਤ ਕਰੀ ਚੱਲੋ ਕਰੀ ਚੱਲੋ।
ਇਹ ਪਹਿਲੇ ਰਿਵਾਜ ਭਾਲਦੀ ਏ, ਪੁਰਾਣੇ ਰਿਵਾਜ। ਆਂਦੀ ਐਂ ਹੀ ਸਰ ਸੁਰ ਜਾਵੇ ਬਸ। ਉਹਨਾਂ ਨੂੰ ਆਣੇ ਆ, ਉਹਨਾਂ ਨਾਲ ਗੱਲ ਕਰਾਂਗੇ ਵੀ ਬੀਬੀ ਨੂੰ ਮਨਾਓ, ਬੀਬੀ ਆਖੇ ਕੋਈ ਨਹੀਂ ਲੱਗਦੀ।
ਪੁੱਛ ਵੇਂਦੇ। ਹੂੰ। ਪੁੱਛ ਪੁੱਛ ਵੇਂਦੇ ਉਹਨਾਂ ਨੂੰ।
ਠੀਕ ਹੈ,
ਜਿਵੇਂ ਆਖਣਗੇ।
ਲਾ ਲਿਆ? ਕਿੰਨਾ ਕੁ ਰਹਿ ਗਿਆ ਈ?
ਥੋੜਾ ਜਿਹਾ ਰਹਿ ਗਿਆ, ਜਿੰਨੇ ਆਖਣਗੇ ਫਿਰ ਕਰ ਲਾਂਗੇ।
ਹੋਰ ਉਹ ਤਾਂ ਅੱਜ ਕੱਲ੍ਹ ਦੇ ਮੁੰਡੇ ਨੇ, ਉਹਨਾਂ ਨੂੰ ਤਾਂ ਪਤਾ ਵੀ ਬਾਹਰ ਭੈੜਾ ਲੱਗਦਾ।
ਹੂੰ। ਹੋਰ।
ਬੀਬੀ ਆਪਦਾ ਰਿਵਾਜ ਚਲਾਉਂਦੀ ਹੈ।
ਹੋਰ।
ਠੀਕ ਹੈ, ਫਿਰ ਉਹਨਾਂ ਨਾਲ ਗੱਲ ਕਰਨੀ ਹੈ। ਉਹ ਚੱਲ ਆਲਾ ਛੇਤੀ ਛੇਤੀ।
ਠੀਕ। ਚੰਗਾ।
ਹੋਰ ਫਿਰ ਕਿਵੇਂ ਆ?
ਵਧੀਆ ਵਧੀਆ, ਤੂੰ ਦੱਸ।
ਵਧੀਆ ਵਧੀਆ। ਆ ਯਾਰ ਗੇਮ ਜੀ ਦਾ ਸੈਟਅਪ ਜਿਹਾ ਵੇਖ ਕਿੱਡਾ ਤਗੜਾ ਹੈ ਨਾ।
ਕਿਹੜੀ GTA 5 ਹੈ ਨਾ?
ਹਾਂ।
ਲਾ ਖਾਂ, ਖੇਡ ਹੀ ਲੱਗੇ ਝੱਟ।
ਹਾਂ ਹਾਂ, ਖੇਡਦੇ ਆ। ਵਧੀਆ ਵੈਸੇ ਗੇਮ ਚੰਗੀ ਆ।
ਹੂੰ।
ਹਰਪ੍ਰੀਤ, ਇੱਥੇ ਬੈਠੇ ਤੁਸੀਂ?
ਹਾਂਜੀ।
ਹਾਂਜੀ।
ਹਾਂਜੀ ਹਾਂਜੀ।
ਅਸੀਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਦੱਸੋ।
ਦੱਸੋ।
ਆਪਣੀ ਕਰਮਜੀਤ ਦੇ ਮੁੰਡੇ ਦਾ ਨਾ ਵਿਆਹ ਆ ਗਿਆ।
ਸੱਚੀ?
ਹਾਂ।
ਵਧੀਆ, ਫਿਰ ਜਾਵਾਂਗੇ।
ਤੇ ਹਫ਼ਤੇ ਕੁ ਨੂੰ ਹੀ ਹੈ ਵਿਆਹ।
ਕਦੋਂ ਦਾ ਵਿਆਹ? ਠੀਕ ਹੈ, ਕੋਈ ਨਹੀਂ, ਚੱਲਾਂਗੇ ਆਪਾਂ।
ਚਲੇ ਜਾਵਾਂਗੇ।
ਤੇ ਅਸੀਂ ਨਾ ਬੀਬੀ ਨੂੰ ਆਖਿਆ ਵੀ ਸਾਨੂੰ ਸੂਟ ਲਿਆ ਦੇ ਇੱਕ ਇੱਕ, ਇੱਕ ਇੱਕ ਜੁੱਤੀ ਲਿਆ ਦੇ, ਤੇ ਮੰਨਦੀ ਨਹੀਂ।
ਅੱਛਾ।
ਆਂਦੀ ਤੁਸੀਂ ਸੂਟਾਂ ਦਾ ਕੀ ਕਰਨਾ, ਉਹੀ ਪਾ ਜਾਇਆ ਜੇ ਪਹਿਲੇ ਪੁਰਾਣੇ।
ਨਹੀਂ ਫਿਰ ਆਹ ਤਾਂ ਗੱਲ ਗਲਤ ਆ, ਉਹਨਾਂ ਨੂੰ ਕਹਦਾ ਇੱਕ ਇੱਕ ਲੈ ਦੋ ਬਸ, ਵਧੀਆ ਸਹੀ ਆ।
ਆਖਿਆ ਹੈ ਅਸੀਂ ਤਾਂ ਮੈਂ ਕਿਹਾ ਤੁਹਾਡੇ ਨਾਲ ਗੱਲ ਕਰਾਂਗੀ ਆ।
ਨਾ ਕੋਈ ਜੁੱਤੀ ਲੈ ਕੇ ਦਿੰਦੀ, ਨਾ ਕੁਛ ਲੈ ਕੇ ਦਿੰਦੀ।
ਆਪਾਂ ਕਹਿ ਕੇ ਵੇਖ ਲਈਏ ਵੀਰੇ ਬੀਬੀ ਨੂੰ।
ਜੁੱਤੀਆਂ ਵੀ ਲੈਣ ਵਾਲੀਆਂ।
ਆਪਾਂ ਕਹਿ ਕੇ ਵੇਖੀਏ।
ਆਪਾਂ ਕਹਿ ਕੇ ਵੇਖ ਲੈਂਦੇ ਆ।
ਨਾਲੇ ਆਏ ਆ, ਤੁਸੀਂ ਨਹੀਂ ਵਿਆਹ ਤੇ ਜਾਣਾ?
ਜਾਣਾ ਆ।
ਜਾਣਾ।
ਤੇ ਜੇ ਤੁਸੀਂ ਮੰਗੋਗੇ ਤੁਹਾਨੂੰ ਕਿਹੜਾ ਲੈ ਕੇ ਦੇਏਗੀ?
ਤੇ ਤੁਹਾਡੇ।
ਕਿਉਂ, ਸਾਨੂੰ ਕਾਹਤੋਂ ਲੈ ਕੇ ਜਾਏਗੀ? ਮੈਂ ਤਾਂ ਆਪ ਕਹਿੰਦਾ ਮੈਨੂੰ ਤਾਂ ਆਪ ਲੈ ਕੇ ਦੋ, ਐ ਥੋੜੀ ਹੁੰਦਾ ਫਿਰ।
ਤੁਸੀਂ ਵੀ ਮੰਗ ਕੇ ਵੇਖਿਆ ਜੇ ਵੀ ਸਾਨੂੰ ਪੈਂਟ ਕੋਟ ਲੈ ਕੇ ਦੇ, ਵੀ ਅਸੀਂ ਵਿਆਹ ਵੇਖਣਾ ਹੈ।
ਹਾਂ।
ਮਾਸਾ ਮਾਸਾ ਦਾ ਵਿਆਹ ਆਇਆ ਮਾਸੀ ਦੇ ਮੁੰਡੇ ਦਾ।
ਹਾਂ ਹਾਂ,
ਨਾਲੇ ਬਰਾਤ ਨਹੀਂ ਜਾਣਾ, ਪੈਂਟ ਕੋਟ ਤਾਂ ਚਾਹੀਦੇ ਨੇ।
ਸਹੀ ਗੱਲ ਆ।
ਹਾਂ, ਜਾਣਾ।
ਹਾਂ।
ਅੱਜ ਕੱਲ ਲੋਕੀ ਇੰਨੇ ਬ੍ਰਾਂਡਡ ਕੱਪੜੇ ਪਾਉਂਦੇ ਨੇ।
ਤੇ ਹੋਰ।
ਆਪਾਂ ਗੱਲ ਕਰਕੇ ਵੇਖਦੇ ਆ ਅਸੀਂ ਕੀ ਆਂਦੀ ਬੀਬੀ।
ਮੰਨਦੀ ਨਹੀਂ ਸੌਖੀ।
ਅਸੀਂ ਤਾਂ ਆਖਿਆ
ਕਿਉਂ? ਤੁਸੀਂ ਕਿਹਾ ਸੀ, ਤੁਹਾਨੂੰ ਕਹਿੰਦੀ ਸੀਗੀ?
ਸਾਨੂੰ ਆਂਦੀ ਪੁਰਾਣੇ ਹੀ ਪਾ
ਆਂਦੀ ਜਿਹੜੇ ਹੈਗੇ ਨੇ ਉਹ ਪਾ ਦਿਓ, ਉਹਨਾਂ ਨੂੰ ਕੀ ਹੋ ਗਿਆ ਇੰਨੀ ਛੇਤੀ।
ਲੈ ਉਹਨੂੰ ਕਹਾ ਅਸੀਂ ਤਾਂ ਆਪ ਪੰਜ ਪੰਜ ਵਿਆਹਾਂ ਤੇ ਉਹੀ ਤੇ ਪਾਈ ਜਾਂਦੇ ਆ, ਹੋਰ ਇਹ ਕਿੱਥੋਂ ਪਾ ਲਈਏ?
ਹੋਰ ਅਸੀਂ ਆਖਿਆ ਚੱਲ ਐਤਕੀ ਲੈ ਦੇ, ਇੱਕ ਇੱਕ ਜੁੱਤੀ ਲੈ ਦੇ ਸੋਹਣੀ।
ਹਾਂ,
ਕੰਜੂਸੀ ਬੜੀ ਕਰਦੀ ਏ।
ਉਹੀ ਤਾਂ ਗੱਲ ਆ, ਸ਼ੁਰੂ ਤੋਂ ਹੀ ਬੀਬੀ ਆਪਣੀ ਦਾ ਹਾਲ ਰਿਹਾ, ਸ਼ੁਰੂ ਤੋਂ ਹੀ ਕੰਜੂਸ ਪੂਣਾ ਕਰਦੀ ਹੈ।
ਤੁਸੀਂ ਪੁੱਛ ਕੇ ਵੇਖਿਆ ਇਹ, ਸਾਡੇ ਤੋਂ ਤਾਂ ਮੰਨਦੀ ਨਹੀਂ।
ਕੋਈ ਨਹੀਂ, ਅਸੀਂ ਪੁੱਛ ਲੈਂਦੇ ਆ।
ਕੋਈ ਨਹੀਂ, ਫਿਰ ਅਸੀਂ ਜਾ ਕੇ ਕਰਦੇ ਹਾਂ ਗੱਲ। ਕਿੱਥੇ ਆ ਬੀਬੀ?
ਬਾਹਰ ਉੱਥੇ ਬੈਠੀ ਹੋਣੀ ਹੈ ਵਿਹੜੇ ਵਿੱਚ। ਸਾਨੂੰ ਤਾਂ ਆਵਾਜ਼ਾਂ ਮਾਰਦੀ ਪਈ ਆ, ਸਾਗ ਧਰ ਲਓ।
ਅੱਛਾ, ਚਲੋ ਕੋਈ ਨਹੀਂ, ਫਿਰ ਧਰੋ ਤੁਸੀਂ ਸਾਗ ਦੇ।
ਅਸੀਂ ਤੇ ਜਾਂਦੀਆਂ, ਫਿਰ ਲੜੇਗੀ।
ਹਾਂ ਹਾਂ, ਨਹੀਂ ਤਾਂ ਐਵੇਂ ਤੁਹਾਡੇ ਨਾਲ ਲੜੀ ਜਾਊਗੀ।
ਕੋਈ ਨਹੀਂ।
ਹੋਰ ਅਸੀਂ ਸਾਗ ਧਰਨੇ ਆ ਜਾ ਕੇ।
ਹਾਂ ਹਾਂ, ਕੋਈ ਗੱਲ ਨਹੀਂ, ਧਰੋ ਤੁਸੀਂ ਸਾਗ।
ਤੁਸੀਂ ਗੱਲ ਕਰ ਲੈ।
ਫਿਰ ਵੀਰੇ ਚੱਲੀਏ ਆਪਾਂ।
ਚੱਲ ਗੇਮ ਆਪਾਂ ਫੇਰ ਹੀ ਖੇਡਾਂਗੇ, ਪਹਿਲਾਂ ਆਪਾਂ ਬੀਬੀ ਨਾਲ ਹੀ ਗੱਲ ਕਰ ਆਉਣੇ ਆ।
ਪਹਿਲਾਂ ਬੀਬੀ ਕੋਲੇ ਜਾ ਆਈਏ। ਚੱਲ ਕਰਦੇ।
ਹਾਂ ਵੇ ਬੀਬੀ ਇੱਥੇ ਬੈਠੀ, ਮੈਂ ਉੱਤੇ ਲੱਭ ਕੇ ਆਇਆ ਤੈਨੂੰ।
ਮੈਂ ਤਾਂ ਬੈਠੀ ਤੇ ਉੱਤੇ ਬੈਠੀ ਛਾਵੇਂ ਆ ਗਈ।
ਅਸੀਂ ਉੱਤੇ ਲੱਭੀ ਜਾਂਦੇ ਸੀ।
ਉੱਤੇ ਕਿਉਂ ਤਾਂ ਲੱਭਦੇ ਹਜੇ ਮੈਨੂੰ?
ਇੱਕ ਕੰਮ ਸੀ।
ਕੀ ਕੰਮ ਸੀ?
ਮੈਨੂੰ ਮੰਮੀ ਨੇ ਕਿਹਾ ਇਹ ਤਾਂ ਆਪਾਂ ਨੂੰ ਵਿਆਹ ਆ ਗਿਆ।
ਅੱਛਾ।
ਕਿਉਂ ਵੀ ਮੁੰਡਿਆ?
ਅੱਛਾ।
ਤੇ ਲੀੜੇ ਲੈਣੇ ਸੀ, ਪੈਂਟ ਕੋਟ।
ਲੀੜੇ ਲੈਣੇ ਪੈਂਟ ਕੋਟ ਬਰਾਤ ਤੇ।
ਤੇ ਮੰਮੀ ਤੁਹਾਨੂੰ ਫਰਮਾਇਸ਼ ਪਾਤੀ ਜਾ ਕੇ?
ਕਿਵੇਂ?
ਉਹਨੇ ਤਾਂ ਦੱਸਿਆ ਹੀ ਆ ਸਾਨੂੰ।
ਉਹਨਾਂ ਦਾ ਦੱਸਿਆ ਵੀ ਵਿਆਹ ਆ ਗਿਆ, ਆਪਾਂ ਜਾਣਾ ਆ, ਲਾ ਲਓ ਜੁਗਾੜ।
ਮੈਨੂੰ ਆਂਦੀਆਂ ਸੀ, ਆਂਦੀਆਂ ਸੂਟ ਲਿਆ, ਜੁੱਤੀਆਂ ਲਿਆ ਕੇ ਦੇ।
ਅੱਛਾ, ਕੀ ਆਂਦੀਆਂ ਸੀ? ਅੱਛਾ,
ਮੈਂ ਕਿਹਾ ਉਹਨਾਂ ਨਾਲ ਹੀ ਵੇਖ ਲਓ ਕਿਹੜੇ ਪੁਰਾਣੇ ਹੋ ਗਏ ਨੇ ਅਜੇ ਹੁਣ ਤਾਂ।
ਕਿਹੜੇ ਉਹ ਕਿਤੇ ਆਪਾਂ ਹੁਣ ਦੇ ਥੋੜੀ ਲੈ, ਤੂੰ ਕਦੇ ਆਪਦੀ ਕੰਜੂਸੀ ਛੱਡ ਦਿਆ ਕਰ।
ਲੈ 6 ਮਹੀਨੇ ਬਣਾਏ ਨੂੰ ਹੋਏ ਨੇ ਅਜੇ ਪੁੱਤਰ।
6 ਮਹੀਨੇ ਕਦੋਂ ਹੋਏ? 6 ਮਹੀਨੇ 'ਚ ਕਿੰਨੇ ਵਿਆਹ ਵੇਖ ਲਏ ਆ?
ਫਿਰ ਕੀ ਹੋਇਆ?
ਉਹਦੇ ਹੀ ਬੀਬੀ 20 ਵਿਆਹ ਵੇਖ ਲਏ ਆ।
ਆਹੋ ਵੀ ਵੇਖ ਲਿਆ।
20 ਵੇਖ ਲੈ ਪੁੱਤਰ, ਫਿਰ ਕੀ ਹੋਇਆ? ਕਿੱਡੀ ਕੁ ਗੱਲ ਹੁੰਦੀ ਹੈ?
ਤੇ ਤੇਰਾ ਕੰਜੂਸ ਪੁਣਾ ਤਾਂ ਜਾਂਦਾ ਹੀ ਨਹੀਂਗਾ।
ਜਿਹੜਾ ਆਪਾਂ ਲੀੜਾ ਕੱਪੜਾ ਬਣਾਈ ਜਾਣਾ, ਬਣਾਈ ਜਾਣਾ, ਲਿਆ ਲਿਆ ਕੇ ਗੁੱਦੂ ਬੁੱਧੂ ਕਰਕੇ ਸੁੱਟੀ ਜਾਣਾ, ਉਹਨਾਂ ਅੱਧਾ ਤੋਲਾ ਸੋਨਾ ਖਰੀਦੋ, ਤੁਹਾਡੇ ਕੰਮ ਆਵੇਗਾ ਔਖੇ ਵੇਲੇ।
ਉਹ ਅੱਧੇ ਤੋਲੇ ਸੋਨੇ ਨੂੰ ਉਹ ਤਾਂ ਵੱਖਰੀ ਗੱਲ, ਉਹ ਆਪਦੀ ਥਾਂ ਆ, ਲੀੜਾ ਤੇ ਹੁਣ ਪਾਉਣਾ ਹੀ ਆ।
ਵੱਖਰੀ ਗੱਲ ਆ। ਲੀੜਾ ਪਰ ਜੇ ਮੈਂ ਲੀੜੇ ਪਾਉਂਦੀ ਉੱਜੜਦੀ ਫਿਰ ਤਾਂ ਫਿਰ ਮੈਂ ਉਜਾੜ ਦਿੰਦੀ ਸਾਰਾ ਘਰ ਨੂੰ।
ਤੇ ਹੁਣ ਲੀੜੇ ਮੈਂ ਕਿਹੜਾ ਤੈਨੂੰ ਕੋਈ ਲੱਖ ਲੱਖ ਵਾਲੇ ਕਹਿਣ ਡਿਆ ਵਾਂ।
ਕਿੱਲਾ ਅੱਧਾ ਕਿੱਲਾ ਜੇ ਥੋੜੀ ਥੋੜੀ ਕੰਜੂਸੀ ਕਰਾਂਗੇ, ਕੋਈ ਕਿੱਲਾ ਅੱਧਾ ਕਿੱਲਾ ਪਹਿਲੀ ਬਣਾਇਆ ਜੇ ਜਿਹੜੀ ਤੁਹਾਡੇ ਕੰਮ ਆਵੇਗੀ।
ਉਹ ਲੀੜਿਆਂ ਨਾਲ ਬੀਬੀ ਕਿਵੇਂ ਪੈਲੀ ਬਣ ਜੂਗੀ, ਤੂੰ ਆਪ
ਲੀੜਿਆਂ ਨਾਲ
ਸਹੀ ਗੱਲ ਆ।
ਸਿਆਣੀ ਆ।
ਬਣ ਜਾਂਦੀ ਜੇ ਪੁੱਤ, ਜੋੜਾਂਗੇ ਤਾਂ ਸਭ ਕੁਝ ਬਣ ਜਾਏਗਾ, ਜੇ ਜੋੜਾਂਗੇ ਨਾ ਫਿਰ ਕੋਈ ਕੁਛ ਵੀ ਨਹੀਂ ਬਣਦਾ।
ਕੀ ਬੀਬੀ, ਤੇ ਹੁਣ ਕੁਝ ਪਾਉਣਾ ਤੇ ਹੈਗਾ ਹੀ ਆ, ਜੇ ਹੁਣ ਸਾਰਾ ਦਿਨ ਕੰਮ ਕਰੀਦਾ ਤੇ
ਤਾਂ ਪਾਈ ਫਿਰਦੇ ਜੇ, ਕੋਈ ਨੰਗੇ ਫਿਰਦੇ ਜੇ।
ਇਹ ਥੋੜਾ ਪਾ ਕੇ ਜਾਣੇ ਆ ਉੱਥੇ, ਨਵੇਂ ਲਾਵਾਂਗੇ।
ਵਿਆਹ ਤੇ ਹੁਣ ਐ ਲੋਅਰ ਟੀ-ਸ਼ਰਟ ਪਾ ਜਾਈਏ।
ਪੈਂਟ ਕੋਟ ਲੈ ਕੇ ਜਾਵਾਂਗੇ ਪਾ ਕੇ।
ਤੇ ਵਿਆਹਾਂ ਨੂੰ ਕੀ ਹੁੰਦਾ ਪੁੱਤ? ਮੈਂ ਤੁਹਾਨੂੰ ਕਿੱਥੋਂ ਲਿਆ ਦੇ ਪੰਟਾ ਕੋਟਾ?
ਤੇਰੇ ਕੋਲ ਸਾਰਾ ਹੈਗਾ, ਉਂਝ ਹੀ ਬਾਤ ਤੈਨੂੰ ਆਦਤ ਹੈਗੀ ਮਰੂ ਮਰੂ ਕਰੀ ਜਾਣ ਦੀ।
ਆਹੋ, ਮੈਨੂੰ ਆਦਤ ਮਰੂ ਮਰੂ ਕਰਨ ਦੀ।
6 ਮਹੀਨੇ ਪਹਿਲਾਂ ਵੀ ਤੂੰ ਮਸਾਂ ਲੀੜੇ ਲੈ ਕੇ ਦਿੱਤੇ ਸੀਗੇ
ਤੇ ਹੋਰ
ਛੇ ਮਿੰਤਾ ਕਢਾ ਕੇ ਤੇ ਪਿਓ ਨੂੰ ਆਖ ਲੈ ਦਿਓ, ਪਿਓ ਕਿੱਥੇ
ਮਿੰਨਤਾਂ ਕਢਾ ਕੇ।
ਤੇ ਉਹਨਾਂ ਨੂੰ ਆਖੀਦਾ, ਉਹ ਅੱਗੋਂ ਕਹਿ ਦਿੰਦੇ ਆ ਬੀਬੀ ਤੋਂ ਪੁੱਛ ਲਓ।
ਕਹੇਗਾ? ਬੀਬੀ ਤੋਂ ਪੁੱਛ ਲਓ।
ਉਹਨਾਂ ਨੇ ਤਾਂ ਤੈਨੂੰ ਲਾਣੇਦਾਰ ਨਹੀਂ ਬਣਾਇਆ ਹੋਇਆ ਆ।
ਬਣਾਇਆ ਲਾਣੇਦਾਰ ਨਹੀਂ ਬੰਨਣਾ ਆਪਦਾ ਤੇ ਲਿਆਉਣ।
ਤੇ ਬੰਨ ਆਪਦਾ ਉਹਨਾਂ ਕੋਲ ਜਾਈਦਾ, ਉਹ ਅੱਗੋਂ ਕਹਿ ਦਿੰਦੇ ਆ, ਨਹੀਂ ਆਪਦੀ ਬੀਬੀ ਤੋਂ ਪੁੱਛ ਲਓ, ਬੀਬੀ ਤੋਂ ਪੁੱਛ ਲਓ, ਜਿਹੜਾ ਕੰਮ ਬੀਬੀ ਤੋਂ ਪੁੱਛ
ਮੈਂ ਨਹੀਂ ਬਣਦੀ।
ਤੇ
ਤੇ ਬੀਬੀ ਤਾਂ
ਲਓ।
ਅਸੀਂ ਕਿਹੜਾ ਬਾਹਲਾ ਲੈਣੇ ਆ ਬੀਬੀ?
ਲਿਆ ਤੇ ਦਿੰਦੀ ਹੈ, ਫਿਰ ਦੁਨੀਆ ਦੇ ਵੱਖਰੇ ਤੁਸੀਂ ਜਾਣੋਗੇ, ਫਿਰ ਬੀਬੀ ਕਿੱਥੋਂ ਤੁਹਾਨੂੰ ਦਿੱਤੀ ਜਾਏਗੀ?
ਸਾਨੂੰ ਨਹੀਂ ਪਤਾ, ਸਾਨੂੰ ਲੀੜੇ ਚਾਹੀਦੇ ਆ, ਚਾਹੇ ਕੋਈ
ਲੀੜੇ ਚਾਹੀਦੇ ਨੇ।
ਪੈਂਟ ਕੋਟ ਹੀ ਲੈ ਦੇ ਭਾਵੇਂ ਕੱਲਾ।
ਮਰਜ਼ੀ ਕਰ। ਹਾਂ, ਪੈਂਟ ਕੋਟ ਤਾਂ ਤੂੰ ਦਫਾ ਕਰ, ਉਹ ਤਾਂ ਤੂੰ ਦਫਾ ਕਰ, ਤੂੰ ਪੈਂਟ ਸ਼ਰਟ ਹੀ ਲੈ ਦੇ, ਉਹੀ ਬੜੀ ਗੱਲ ਆ ਤੇਰੇ ਲਈ।
ਪੈਂਟ ਕੋਟ ਐਵੇਂ ਆ ਜਾਏਗਾ? ਨਹੀਂ, ਪੈਂਟ ਕੋਟ ਤੁਹਾਡੇ 5-5 10-10 ਹਜ਼ਾਰ ਤੋਂ ਘੱਟ ਨਹੀਂ ਆਉਣਾ।
ਤੂੰ ਪੈਂਟ ਸ਼ਰਟ ਹੀ ਲੈ ਦੇ। ਚੱਲ ਯਾਰ ਚੱਲੀਏ, ਇਹਦਾ ਤਾਂ ਕੰਜੂਸ ਪੁਣਾ ਹੀ ਰਹਿਣਾ ਆ।
ਅਗਲੇ ਘਰ ਦੇ ਵਿਆਹ ਨਾਲੋਂ ਨਾ ਪਹਿਲਾਂ ਆਪਦੇ ਘਰ ਵਿਆਹ ਬਣਾ ਪੈਂਦੇ ਜੇ ਦੋਸਤ, ਅਗਲੇ ਘਰ ਤੇ ਵਿਆਹ ਕਰਨਾ ਹੀ ਹੁੰਦਾ, ਵਿਆਹ
ਵਿਆਹ ਵਿਆਹ ਨਾਲੋਂ ਕੀ
ਉਹ
ਛੱਡ ਕੇ
ਕਰੀਏ ਫਿਰ, ਹੁਣ ਜਾਣਾ ਤੇ ਹੈਗਾ ਹੀ ਆ।
ਆਪਦੇ ਹੀ ਆ ਭੂਆ।
ਜਾਣਾ।
ਮਹਾ ਮਹਾ ਕੋਈ ਵਿਆਹ ਆ, ਤੇਰਾ ਤਾਂ ਆਹੀ ਕੰਜੂਸ ਪੁਣਾ ਰਹਿਣਾ। ਅੱਜ ਤਾਂ ਚੱਲਿਆ, ਚੱਲ ਯਾਰ ਚੱਲੀਏ, ਇਹਦਾ ਤਾਂ ਆਹੀ ਹਾਲ ਰਹਿਣਾ। ਉਹ ਮੰਮੀ, ਬੀਬੀ ਨਾਲ ਅਸੀਂ ਗੱਲ ਕਰ ਆਏ ਆ।
ਕਰ ਆਏ?
ਉਹ ਕੋਈ ਨੀ, ਉਹ ਆਪਦਾ ਕੰਜੂਸ ਪੁਣਾ ਜਿਹਾ ਨਹੀਂ ਛੱਡਦੀ ਗੀ।
ਕੀ ਆਂਦੀ ਤੁਹਾਨੂੰ?
ਉਹਨੇ ਮੈਂ ਨਹੀਂ ਲੈ ਕੇ ਦੇਣੇ।
ਉਹ ਅੱਗੋਂ ਦੀ ਮੈਂ ਮੋਣੀ ਲੈ ਕੇ ਦੇਣੇ, ਤੁਹਾਨੂੰ 6 ਮਹੀਨੇ ਹੋ ਗਏ ਪਹਿਲਾਂ ਲੈ ਕੇ ਦਿੱਤੇ ਸੀ। ਮੈਂ ਆਹ ਗੱਲ ਥੋੜੀ ਹੁੰਦੀ, ਅੱਗੋਂ ਤੁਸੀਂ ਆਦੇ ਪਿਓਾਂ ਕੋਲ ਚਲੇ ਜਾਓ, ਮੈਂ ਪਿਓਾਂ ਕੋਲ ਜਾਂਦੇ, ਅੱਗੋਂ ਇਹ ਕਹਿ ਦਿੰਦੇ ਆ ਜਿਹੜਾ ਕੰਮ ਆ ਬੀਬੀ ਨੂੰ ਪੁੱਛ ਲਓ, ਇਹ ਗੱਲ ਥੋੜੀ ਹੁੰਦੀ ਆ।
ਹੁਣ ਤੇਰੇ ਡੈਡੀ ਨਾਲ ਹੀ ਫਿਰ ਗੱਲ ਕਰਕੇ ਵੇਹਨੇ ਆ ਕੀ ਆਂਦਾ। ਹੂੰ।
ਉਹਨੂੰ ਹੁਣ ਕੀ ਆਖੀਏ?
ਆਖਾਂਗੇ ਵੀ ਅਸੀਂ ਬੀਬੀ ਨੂੰ ਆਖਿਆ ਵੀ ਸਾਨੂੰ ਕੱਪੜਾ ਲੀੜਾ ਲਿਆ ਕੇ ਦੇ ਦੇ ਤੇ ਬੀਬੀ ਮੰਨਦੀ ਕੋਨੀ ਗੀ। ਫਿਰ ਉਹਨੂੰ ਪੁੱਛਨੇ ਆ, ਕੁਛ ਨਾ ਕੁਛ ਤਾਂ ਦੱਸੇਗਾ ਹੀ।
ਉਹਨੇ ਕਹਿਣਾ ਤੇਰੀ ਉਹਨੇ ਕਹਿਣਾ ਤੇਰੀ ਬੀਬੀ ਦੀ ਮਰਜ਼ੀ ਚੱਲਦੀ ਆ, ਉਹਦੇ ਕੋਲ ਹੀ ਜਾਓ, ਫੇਰ ਉਹਨੇ ਐਂ ਕਹਿ ਦੇਣਾ।
ਸਹੀ ਗੱਲ ਆ।
ਫੇਰ ਹੁਣ ਐਵੇਂ ਹੀ ਚਲੇ ਜਾਓਗੇ ਵਿਆਹ ਤੇ?
ਉਹੀ ਤਾਂ ਗੱਲ ਆ, ਮਹਾ ਮਹਾ ਕੋਈ ਵਿਆਹ ਆ, 6 ਮਹੀਨੇ ਪਹਿਲਾਂ ਮਹਾ ਲੀੜੇ ਲੈ ਕੇ ਦਿੱਤੇ ਸੀ ਤੇ ਹੁਣ ਫੇਰ ਇਹਦਾ ਉਹੀ ਹਾਲ ਆ।
ਪਹਿਲਾਂ ਉਦੋਂ 100-100 ਮਿੰਟਾਂ ਉਦੋਂ ਕਰਾਈਆਂ ਸੀ।
ਸਹੀ ਗੱਲ ਆ।
ਤੇ ਹੁਣ ਫੇਰ ਆਂਦੀ ਮੈਂ ਨਹੀਂ ਲੈ ਕੇ ਦਿੰਦੀ।
ਅਸੀਂ ਆਖਿਆ ਪੈਂਟ ਕੋਟ ਨਹੀਂ ਤੇ ਪੈਂਟ ਸ਼ਰਟ ਹੀ ਲੈ ਦੇ ਸਾਨੂੰ, ਉਹਦੀ ਉਹ ਵੀ ਨਹੀਂ ਲੈ ਕੇ ਦੇਣੀ।
ਨਹੀਂ ਤੇ ਬਰਾਤ ਤੇ ਪੰਡਾ ਸ਼ਰਟਾਂ ਪਾ ਕੇ ਜਾਓਗੇ?
ਉਹ ਵੀ ਨਹੀਂ ਲੈ ਕੇ ਦਿੰਦੀ।
ਤੇ ਫਿਰ
ਉਹ ਪੈਂਟ ਸ਼ਰਟ ਹੀ ਮਿਲ ਜੇ ਬੜੀ ਗੱਲ ਆ, ਪੈਂਟ ਕੋਟ ਤਾਂ ਦੂਰ ਦੀ ਗੱਲ ਆ, ਉਹ ਤਾਂ ਸਾਨੂੰ ਆਸ ਹੀ ਹੈ ਨੀ ਗੀ।
ਤੇ ਇੰਨੀ ਕੰਜੂਸੀ ਕਰਿਆ ਤਾਂ ਨਹੀਂ ਸਰਦਾ ਫਿਰ ਪੁੱਤ।
ਉਹੀ ਤਾਂ ਗੱਲ ਆ।
ਜਮਾਨੇ ਨੂੰ ਵੇਖ ਕੇ ਜਿਉਣਾ ਪੈਂਦਾ ਉਵੇਂ।
ਸਹੀ ਗੱਲ ਆ ਨਾ, ਐ ਮਰੂ ਮਰੂ ਕਰੀ ਜਾਈਏ, ਐ ਥੋੜੀ ਸਰਦਾ ਆ।
ਬਰਾਤ ਜਾਣਾ ਜੇ ਇਕੱਲੇ ਸ਼ਗਨ ਤੇ ਜਾਣਾ ਹੁੰਦਾ ਵੱਖਰੀ ਗੱਲ ਸੀ।
ਫਿਰ ਹੁਣ ਅਸੀਂ ਦੱਸ ਕੀ ਕਰੀਏ? ਹੁਣ ਫਿਰ ਅਸੀਂ ਕੀ ਕਰੀਏ, ਸਾਨੂੰ ਦੱਸ।
ਹੁਣ ਤੇਰੇ ਡੈਡੀ ਨਾਲ ਗੱਲ ਕਰਨੇ ਆ ਫਿਰ ਕੀ ਆਂਦੀ ਹੈ।
ਹੁਣ ਉਹਦੇ ਕੋਲੇ ਚੱਲੀਏ?
ਹੋਰ ਫਿਰ ਉਹਨੂੰ ਪੁੱਛਣੇ ਆ ਵੀ ਕੋਈ ਹੱਲ ਕਰ ਕੋਈ ਮਸਲਾ।
ਤੁਹਾਨੂੰ ਇੱਧਰ ਸਾਗ ਤੇ ਫਸਾਇਆ ਹੋਇਆ ਆ।
ਮੈਂ ਭਰਾਵਾ ਮੈਂ ਤਾਂ ਥਰੈਡਿੰਗ ਕਰਾਉਣ ਜਾਣਾ ਸੀ ਵਿਆਹ ਤੇ ਜਾਣ ਨੂੰ। ਸਾਰੇ ਲੋਕਾਂ ਨੇ ਕਰਾਈ ਹੁੰਦੀ ਹੈ, ਬੀਬੀ ਨੇ ਵਿੱਚ ਸਾਗ ਦਾ ਸਿਆਪਾ ਪਾ ਦੀ।
ਉਹੀ ਤਾਂ ਗੱਲ ਆ, ਹੁਣ ਸਾਨੂੰ ਨਾ ਲੀੜੇ ਲੈ ਦਿੰਦੀ ਨਾ ਕੋਈ ਕਰਨ ਦਿੰਦੀ ਆ।
ਅਸੀਂ ਆਖਿਆ ਸੀ ਚੱਲ
24 ਘੰਟੇ ਬਸ ਕੰਮ ਕਰੀ ਚੱਲੋ, ਕੰਮ ਕਰੀ ਚੱਲੋ।
ਅਸੀਂ ਆਖਿਆ ਸੀ ਚੱਲ ਥੋੜਾ ਜਿਹਾ ਸਮਾਨ ਲੈ ਆਵਾਂਗੀਆਂ ਨਿੱਕਾ ਨਿੱਕਾ ਜਾ ਕੇ, ਨਾਲੇ ਤੁਹਾਡੇ ਰੁਮਾਲ ਰਮੂਲ ਜਰਾਬਾਂ ਜਰੂਬਾਂ ਲਿਆਉਣ ਵਾਲੀਆਂ ਉਹ ਲੈ ਆਉਂਦੀਆਂ।
ਉਹੀ ਤਾਂ ਗੱਲ ਆ।
ਕਿਸੇ ਪਾਸੇ ਹਿੱਲਣ ਹੀ ਨਹੀਂ ਦਿੰਦੀ, ਲੈ ਦੱਸ ਕੀ ਕਰੀਏ ਇਹਦਾ।
ਹੁਣ ਫਿਰ ਕੀ ਕਰੀਏ?
ਹੁਣ ਤੁਸੀਂ ਦੱਸੋ ਕੀ ਕਰਨਾ ਆ।
ਹੁਣ ਤੇਰੇ ਡੈਡੀ ਨਾਲ ਗੱਲ ਕਰਨੇ ਆ ਕੀ ਆਂਦਾ।
ਚੱਲੀਏ ਫਿਰ ਡੈਡੀ ਕੋਲੇ।
ਚੱਲ।
ਉਹਨੂੰ ਪੁੱਛ ਲਵੋ।
ਚੱਲ ਫਿਰ ਅਸੀਂ ਜਾ ਕੇ ਪੁੱਛਦੇ ਆ ਉਹਨੂੰ ਕੀ ਕਹਿੰਦਾ ਆ।
ਠੀਕ ਹੈ।
ਤੇ ਬਣਾਓ ਤੁਸੀਂ ਸਾਗ।
ਅਸੀਂ ਸਾਗ ਜੋਗੀਆਂ ਹੀ ਰਹਿ ਗਈਆਂ।
ਆਇਆ ਯਾਰ, ਡੈਡੀ ਨਾਲ ਗੱਲ ਕਰਦੇ ਆ, ਬੀਬੀ ਦਾ ਤਾਂ ਆਹੀ ਹਾਲ ਆ, ਤਾਂ ਕੋਈ ਕੱਪੜਾ ਲੀੜਾ ਹੀ ਲੈ ਕੇ ਦਿੰਦੀ।
ਹਾਂ ਕਰਦੇ ਆ, ਚਾਚੇ ਨਾਲ ਗੱਲ ਕਰਦੇ ਆ, ਡੈਡੀ ਕੋਲੇ ਬਾਅਦ ਚ ਜਾਵਾਂਗੇ।
ਹਾਂ, ਆਓ ਬੈਠਾ, ਡੈਡੀ ਨਾਲ ਗੱਲ ਕਰਦੇ ਆ।
ਹਾਂ।
ਕੀ ਗੱਲ ਕਰਨੀ ਤੁਸੀਂ ਮੇਰੇ ਨਾਲ?
ਵੀ ਡੈਡੀ, ਤੇਰੇ ਨਾਲ ਇੱਕ ਗੱਲ ਕਰਨੀ ਸੀਗੀ।
ਦੱਸੋ।
ਯਾਰ ਬੀਬੀ ਲੀੜੇ ਨਹੀਂ ਦਵਾ ਕੇ ਦਿੰਦੀ ਚਾਚਾ।
ਆਪਾਂ ਨੂੰ ਵਿਆਹ ਆ ਗਿਆ ਕਰਮ ਜੀ, ਭੂਆ ਦੇ ਮੁੰਡੇ ਦਾ ਵਿਆਹ ਆ।
ਹਾਂ।
ਤੇ ਉਹ ਹੁਣ ਮੈਂ ਹੀ ਉਹਨੂੰ ਲੀੜੇ ਲੈਣ ਲਈ ਕਿਹਾ, ਮੰਮੀ ਨੇ ਵੀ ਕਿਹਾ, ਬੀਬੀ ਨੇ ਵੀ ਸਾਨੂੰ ਲੀੜੇ ਲੈ ਦੇ। ਮੈਂ ਵੀ ਕਿਹਾ ਵੀ ਉਹਨੇ 6 ਮਹੀਨੇ ਪਹਿਲਾਂ ਲੀੜੇ ਲੈ ਕੇ ਦਿੱਤੇ ਸੀ, 20 ਵਿਆਹ ਵੇਖ ਲਏ ਉਹਦੇ ਨਾਲ। ਤੇ ਉਹ ਪਤਾ ਨਹੀਂ, ਉਹ ਅੱਗੋਂ ਕਹਿੰਦੀ ਆ ਵੀ ਮੈਨੂੰ ਨਹੀਂ ਪਤਾ ਵੀ ਤੁਸੀਂ ਕਿੱਲਾ ਕਿੱਲਾ ਪੈਲੀ ਬਣਾ ਲਓ, ਲੀੜੇ ਜ਼ਰੂਰੀ ਲੈਣੇ ਆ।
ਲੀੜੇ ਕਿਉਂ ਨਹੀਂ ਲੈ ਕੇ ਦਿੰਦੀ?
ਲੈ ਲੀੜੇ ਨਾਲ ਬੰਦਾ ਪੁੱਛਣ ਵਾਲਾ ਪੈਲੀ ਬਣਦੀ ਏ।
ਤੂੰ ਕਹ ਜਦੋਂ ਹਰ ਹੱਥ ਵਸ ਤੇਰੇ ਆ ਤੇ ਫਿਰ ਤੂੰ ਹੀ ਲੀੜੇ ਲੈ ਕੇ ਦੇਣੇ, ਹੋਰ ਕੌਣ ਲੈ ਕੇ ਦਊਗਾ?
ਤੂੰ ਕਹਿ ਦੇਣਾ ਜਾਂ ਚੈੱਕ ਕਰੀ।
ਤੂੰ ਕਹਦੇ ਸਾਡੇ ਕਹਿਣਾ ਤਾਂ ਮੰਨਦੇ ਹੀ ਨਹੀਂ ਗੀ ਹੁਣ ਤੇ।
ਚੱਲ ਮੈਂ ਕਹਿੰਦਾ
ਅਸੀਂ ਤਾਂ ਵਾਧੂ ਵਾਰੀ ਕਹਦਾ, ਮੈਂ ਵੀ ਕਹਦਾ, ਮੰਮੀ ਹੋਰਾਂ ਨੇ ਵੀ ਕਹਦਾ, ਅੱਗੋਂ ਦਬਕਾ ਮਾਰਦੀ ਆ।
ਚਾਚਾ ਆਪਣਾ ਕਹਿ ਦੇ ਫਿਰ।
ਚੱਲ ਫਿਰ ਚੱਲ ਚੱਲ ਮੈਂ ਕਹਿਣਾ, ਆ ਜਾਓ ਆ ਜਾਓ, ਮੈਂ ਕਹਿਣਾ।
ਹਾਂ, ਚਾਚਾ ਬਣਿਆ ਕਹਿ ਦੇ।
ਹੁਣ ਸ਼ਾਇਦ ਆਪਣਾ ਕੰਮ ਬਣ ਜੇ, ਡੈਡੀ ਦੇ ਆਖੇ ਅੱਗੇ ਵੀ ਲੱਗ ਜਾਂਦੀ ਹੁੰਦੀ ਆ।
ਮਾਤਾ, ਜਵਾਕਾਂ ਨੂੰ ਲੀੜੇ ਲੂੜੇ ਕਹਿੰਦੇ ਤੇ ਇਹਨਾਂ ਨੂੰ ਲਿਆ ਕੇ ਦੇ ਕੁਝ ਇਹ ਹੁਣ।
ਇਹ ਜਵਾਕਾਂ ਤੇ ਮੈਂ ਲੀੜੇ ਨਹੀਂ ਪੂਰੇ ਕਰ ਸਕਦੀ। ਕੋਈ ਤਾਂ ਆਂਦਾ ਪੈਂਟ ਕੋਟ ਚਾਹੀਦਾ, ਕੋਈ ਆਂਦੀ ਸੂਟ ਚਾਹੀਦਾ, ਕੋਈ ਆਂਦੀ ਜੁੱਤੀ ਚਾਹੀਦੀ, ਕੋਈ ਕੁਛ ਮੰਗਦਾ।
ਤੇ ਫਿਰ ਇਹਨਾਂ ਨੂੰ ਲਿਆ ਕੇ ਤੇ ਲਿਆ ਕੇ ਕੌਣ ਦਊਗਾ ਜੋ ਸਾਰੀ ਕਾਰ ਮੁਖਤਿਆਰੀ ਤਾਂ ਸਾਂਭੀ ਬੈਠੀ ਆ?
ਲੈ ਸਾਂਭੀ ਬੈਠੇ, ਤੁਸੀਂ ਲਿਆ ਦਿਓ ਤੁਹਾਨੂੰ।
ਤੇ ਅਸੀਂ ਹੁਣ ਕਿੱਥੋਂ ਲਿਆ ਕੇ ਦਈਏ?
ਸਭ ਕੁਝ ਤੁਹਾਡੇ ਕੋਲ ਹੈਗਾ, ਸਭ ਕੁਝ ਲਿਆ ਦਿਓ।
ਸਾਰਾ ਹਿਸਾਬ ਕਿਤਾਬ ਤੇਰੇ ਕੋਲੇ, ਲਿਆ ਦਿਓ।
ਹਾਂ, ਸਭ ਕੁਝ ਮੇਰੇ ਕੋਲ।
ਅਸੀਂ ਫਿਰ ਅੱਡ ਅੱਡ ਹੋ ਜਾਣਾ, ਫਿਰ ਮੈਂ ਲਿਆ ਕੇ ਦਊਂਗਾ, ਮੁੜ ਕੇ ਤੂੰ ਲੂਸਿਆ ਕਰਨਾ ਮੁੜ ਕੇ ਤੂੰ ਲੈ।
ਮੈਂ ਨਹੀਂ ਲੂਸਦੀ, ਲਿਆ ਕੇ ਕਰ ਤੂੰ। ਇਹ ਕੋਈ ਆਂਦਾ ਮੈਂ 10,000 ਦਾ ਪੈਂਟ ਕੋਟ ਲੈਣਾ, ਕੋਈ ਆਂਦਾ ਮੈਂ ਫਲਾਨ ਲੈਣਾ, ਮੈਂ ਢਿਮਕ ਲੈਣਾ, ਔਂਕੜਾ ਲੈਣਾ।
ਤੇ ਫਿਰ ਲਿਆ ਕੇ ਦੇ ਫਿਰ ਜਵਾਕਾਂ ਨੂੰ, ਲਿਆ ਕੇ ਨਹੀਂ ਦੇਣੇ ਤੇ ਲਿਆ ਕੇ ਕਿਹਨੂੰ ਦੇਂਗੀ?
ਕਿੱਥੋਂ ਲਿਆਵਾਂ ਮੈਂ?
ਪੈਸੇ ਨਾਲ ਲੈ ਕੇ ਜਾਣੇ ਆ?
ਪੈਸੇ ਨਾਲ ਲੈ ਕੇ ਜਾਣੇ ਨੇ।
ਲਿਆ ਕੇ ਦੇ ਇਹਨਾਂ ਨੂੰ।
ਹਾਂ, ਲਿਆ ਕੇ ਦਿਆਂ।
ਹੋਰ ਤੂੰ ਕਰੋ ਇਹ ਤਿਆਰੀ, ਕੱਢੋ ਗੱਡੀ, ਲੈ ਕੇ ਜਾਓ ਇਹਨੂੰ ਨਾਲ, ਆਪੇ ਲਿਆ ਕੇ ਦਊਗੀ।
ਲੈ ਕੇ ਜਾਵਾਂਗੇ ਨਾ ਬਾਹਰ।
ਲੈ ਕੇ ਕਿਉਂ ਨਹੀਂ ਲਿਆ ਕੇ ਹੋਰ ਹੋਰ ਗੁਆਂਢੀ ਲਿਆ ਕੇ ਦੇਣਗੇ?
ਗਵਾਂਢੀ ਕਿ ਤੁਸੀਂ ਲੈ ਜਾਓ, ਤੁਹਾਨੂੰ ਨੀ ਮੋਟਰਸਾਈਕਲ ਗੱਡੀਆਂ ਦੇ ਦੇ ਪਰ ਲਾ ਕੇ ਲੈ ਆਓ ਜਾ ਕੇ।
ਅਸੀਂ ਲਿਆ ਕੇ ਦੇਵਾਂਗੇ, ਮੁੜ ਕੇ ਤੂੰ ਲੂਸਣਾ ਫਿਰ ਤੂੰ ਆਖੇਂਗੀ ਇਹ ਜ਼ਿਆਦਾ ਖਰਚ ਕਰਦੇ ਆ।
ਮੈਂ ਨਹੀਂ ਲੂਸਦੀ, ਮੈਂ ਨਹੀਂ ਲੂਸਦੀ, ਲਿਆਓ ਤੁਸੀਂ।
ਤੂੰ ਤਾਂ ਆਉਂਦਿਆਂ ਪਿੱਟਣਾ ਪਾ ਕੇ ਬਹਿ ਜਾ ਕਰੇਂਗੀ, ਇਹ ਇੰਨੇ ਪੈਸੇ ਲਾਏ, ਇੰਨੇ ਪੈਸੇ ਲਾਏ।
ਲੈ ਦੱਸ, ਇੰਨੇ ਪੈਸੇ ਲਾ, ਇੰਨੇ ਪੈਸੇ ਲਾ।
ਹੁਣ ਤਾਂ ਆਪਦੇ ਹਿਸਾਬ ਨਾਲ ਲਿਆ ਦੇ ਇਹਨਾਂ ਨੂੰ ਜੇ ਲਿਆ ਕੇ ਦੇਣੇ ਆ ਮਾੜੇ ਚੰਗੇ।
ਇਹ ਫਿਰ ਥੋੜੀ ਨਹੀਂ ਚੀਜ਼ ਨੂੰ ਹੱਥ ਪਾਉਂਦੇ ਜੇ ਦੁਕਾਨ 'ਚ ਬਹਿ ਕੇ, ਮੈਨੂੰ ਪਤਾ ਹੈ ਨਾ।
ਥੋੜੀ ਲੈ ਲੈਣਗੇ, ਆਪੇ ਲੈ ਲੈਣਗੇ, ਕੋਈ ਤੂੰ ਹਿਸਾਬ ਦੇ ਲੈ ਲਿਆ ਇਹ ਤੁਸੀਂ।
ਹਾਂ, ਉਹ ਫਿਰ ਵੱਡੀ ਤੇ ਵੱਡੀ ਚੀਜ਼ ਨੂੰ ਹੱਥ ਪਾਉਂਦੇ ਨੇ ਉਦੋਂ, ਆਂਦੇ ਨੇ ਆਹ ਨਹੀਂ ਲੈ ਦੇ, ਆਹ ਲੈ ਦੇ, ਆਹ ਲੈ ਦੇ। ਮੈਂ ਆਪਦਾ ਘਰ ਵੀ ਵੇਖਣਾ ਕਿ ਲੀੜਿਆਂ 'ਚ ਉੱਜੜ ਜਾਣਾ ਵੇ? ਕੋਈ ਘਰ ਦੀ ਵੀ ਚੀਜ਼ ਬਣਾਉਣੀ ਹੈ।
ਲੀੜੇ ਤਾਂ ਹੁਣ ਅੱਜ ਕੱਲ੍ਹ ਅੱਗੇ ਵਾਲਾ ਜ਼ਮਾਨਾ ਨਹੀਂ ਰਹਿ ਗਿਆ ਹੁਣ।
ਹਾਂ ਹਾਂ, ਵਧੀਆ ਸੀ ਜ਼ਮਾਨਾ ਸਾਡਾ ਹੀ ਚੰਗਾ ਸੀ ਵਧੀਆ ਆ, ਹੁਣ ਤਾਂ ਮਾੜੇ ਤੋਂ ਮਾੜਾ ਜ਼ਮਾਨਾ ਆ ਗਿਆ।
ਉਹ ਬਸ ਵਧੀਆ ਸੀ ਉਸ ਟਾਈਮ ਤੇ, ਵਧੀਆ ਸੀ, ਹੁਣ ਉਹ ਗੱਲਾਂ ਨਹੀਂ ਨਾ ਹੈਗੀਆਂ ਪਿਛਲੀਆਂ ਜਿਹੜੀਆਂ ਤੂੰ ਭਾਲਦੀ ਆ।
ਹਾਂ, ਜੇ ਜੇ ਮਰਜ਼ੀ ਕਿਸੇ ਮਾਂ ਪਿਓ ਲਿਆ ਦੇਣੇ ਪਾ ਲੈਣੇ, ਕਦੀ ਨਹੀਂ ਸੀ ਆਖਿਆ ਵੀ ਸਾਨੂੰ ਆਹ ਨਹੀਂ ਚਾਹੀਦਾ, ਆਹ ਨਹੀਂ ਚਾਹੀਦਾ।
ਮਾਤਾ, ਸਮਝ ਜਾ ਗੱਲ ਤੂੰ, ਤੇਰੇ ਹੱਥੋਂ ਕਾਰ ਮੁਖਤਿਆਰੀ ਜਾਊਗੀ, ਆਪ ਲਿਆਉਣਗੇ, ਮਹਿੰਗੇ ਲਿਆਉਣਗੇ, ਮੁੜ ਕੇ ਵੇਖੇ ਕਰੇਂਗੀ ਤਾਂ ਠਾਂ।
ਹਾਂ, ਇਹ ਤਾਂ ਗੱਲ ਮੈਂ ਸੋਚੀ ਨਹੀਂ ਵੀ ਐ ਕਰੇਗਾ।
ਸੋਚੇਂਗੀ ਫਿਰ ਕਦੋਂ? ਮੁੜ ਕੇ ਆਪ ਉਧਰੇ ਹੋ ਜਾਣਗੇ, ਤੈਨੂੰ ਇਹਨਾਂ ਨੇ ਪੁੱਛਣਾ ਨਹੀਂ, ਤੂੰ ਦਵਾਈ ਦੱਪੇ ਤੋਂ ਹੀ ਬੈਠੀ ਰਹੇਗੀ। ਆਪਦੀ ਮਰਜ਼ੀ ਨਾਲ ਉੱਡ ਜਾ ਕਰਨਗੇ, ਆਪਦੀ ਮਰਜ਼ੀ ਨਾਲ ਲਿਆਇਆ ਕਰਨਗੇ, ਦੁੱਗਣੇ ਖਰਚਣਗੇ।
ਨਹੀਂ, ਮਰਜ਼ੀ ਤਾਂ ਨਹੀਂ ਮੈਂ ਕਰਨ ਦਿੰਦੀ, ਤੇ ਚੱਲ ਮੈਂ ਲੀੜੇ ਲਿਆ ਦਿੰਦੀ, ਲੀੜੇ ਲਿਆ ਦਿੰਦੀ, ਮਰਜ਼ੀ ਨਹੀਂ ਮੈਂ ਕਰਨ ਦਿੰਦੀ।
ਤੇ ਫਿਰ ਤੂੰ ਆਪ ਲਿਆ ਕੇ ਦੇ ਫਿਰ। ਹੋਰ ਲਿਆ ਕੇ ਦੇ ਜਾ ਨਾਲ।
ਚੱਲ ਮੈਂ ਲਿਆ ਦੇਣੀ ਆ ਲੀੜੇ ਫਿਰ ਇਹਨਾਂ ਨੂੰ।
ਹੋਰ ਲਿਆ ਕੇ ਦੇ, ਪਰ ਕੰਮ ਨਿਬੇੜ। ਮੁੜ ਕੇ ਤੜਕੇ ਟਾਈਮ ਨਾਲ ਵਿਆਹ ਤੇ ਜਾਣਾ ਇਹਨਾਂ ਨੇ, ਮੁੜ ਕੇ ਫਿਰ ਵੇਖਣਗੇ ਤਾਂ ਐਡੀ ਦੂਰ ਜਾਣਾ, ਮੁੜ ਕੇ ਰਾਹ 'ਚ ਲੇਟ ਹੋਣਗੇ, ਦੁਬਾਰਾ ਰਾਹ 'ਚ ਲੈਣ ਲੱਗੇ ਪੈਸੇ।
ਲਿਆ ਦੇਣੀ ਆ, ਲਿਆ ਦੇਣੀ ਆ, ਲਿਆ ਦੇਣੀ ਆ। ਨਹੀਂ, ਲਿਆ ਦੇਣੀ ਮੈਂ।
ਹੋਰ ਜਾਣਾ। ਚੱਲ ਮਾਤਾ ਨੂੰ ਤਾਂ ਸਮਝਾਤਾ, ਨਾਲ ਚਲੀ ਜਾਊਗੀ। ਤੁਹਾਨੂੰ ਮੁੰਡਿਆਂ ਨੂੰ ਕਹਿੰਦੇ ਨਾਲ ਜਾ ਕੇ ਲੈ ਆਉਣ ਲੀੜੇ। ਓਏ ਹਰਪ੍ਰੀਤ
ਹਾਂਜੀ।
ਭਰਾਓ, ਉਹ ਮਾਤਾ ਤਿਆਰ ਹੋ ਗਈ ਆ, ਉਹਨੂੰ ਸਮਝਾਤਾ ਤੇ ਉਹ ਹੁਣ ਉਹਦੇ ਦਿਮਾਗ ਚੋਂ ਨਿਕਲਿਆ ਕੀੜਾ।
ਮੰਨ ਗਈ ਆ?
ਮੰਨ ਗਈ ਆ ਤੇ ਨਾਲ ਜਾਓ ਤੇ ਲੀੜੇ ਲੈ ਆਓ।
ਚੱਲ ਸ਼ੁਕਰ ਆ ਮੰਨ ਗਈ, ਸਾਨੂੰ ਤਾਂ ਲੱਗਦਾ ਨਹੀਂ, ਸਾਡੇ ਤੋਂ ਤਾਂ ਕਿਸੇ ਟੱਬਰ ਤੋਂ ਸਮਝੀ ਨਹੀਂ ਹੈਗੀ।
ਬਸ ਹੁਣ ਨਾਲ ਜਾਓ ਤੇ ਆਪਦਾ ਜੇ ਜੇ ਮਨਪਸੰਦ ਦੇ ਲੀੜੇ ਲੈ ਆਓ,
ਚੱਲ
ਜਿਹੜੇ ਮਰਜ਼ੀ ਲੈ ਗਏ।
ਜਿਹੜੇ ਮਰਜ਼ੀ ਲੈ ਲੈ ਯਾਰ, ਆਪੇ ਲੈ ਕੇ ਦਊਗੀ। ਹੁਣ ਉਹਦੇ ਨਾ ਖੋਪੜਾ ਖੁੱਲ ਗਿਆ ਉਹਨੂੰ ਪਤਾ ਲੱਗ ਗਿਆ।
ਲੈ ਫਿਰ ਆਹ ਤਾਂ ਫਿਰ ਨਜ਼ਾਰਾ ਹੀ ਬਣ ਗਿਆ ਨਾ, ਆਹ ਗੱਲ ਹੋਈ ਨਾ।
ਉਹਨੂੰ ਮੈਂ ਆਖਿਆ, ਮੈਂ ਤੂੰ ਕਾਰ ਮੁਖਤਿਆਰੀ ਗਵਾ ਬੈਠੇਂਗੀ ਆਪਦੇ ਤੋਂ, ਤੈਨੂੰ ਦਵਾਈ ਨਹੀਂ ਦਵਾ ਕੇ ਲਿਆਉਣੀ ਕਿਸੇ ਨੇ।
ਇਹ ਤਾਂ ਗੱਲ ਹੈ।
ਹਾਂ, ਚੱਲ ਫਿਰ ਆਹ ਤਾਂ ਫਿਰ ਖੁਸ਼ਖਬਰੀ ਹੋ ਗਈ। ਮੈਂ ਤਾਂ ਆਪ ਜਾ ਕੇ ਮੰਮੀ ਹੋਰਾਂ ਨੂੰ ਦੱਸਦਾ ਵੀ ਚਲੋ ਆਪਾਂ ਲੀੜੇ ਲੈਣ ਚੱਲੀਏ ਫਿਰ।
ਹੋਰ ਜਾ ਕੇ ਲੈ ਆਓ, ਜਾਓ।
ਚੱਲ ਕੱਢ ਯਾਰ ਵੀਰੇ ਗੱਡੀ, ਫਿਰ ਚੱਲੀਏ।
ਹਾਂ, ਚੱਲ ਫਿਰ ਆਹ ਕੰਮ ਵਧੀਆ ਕੀਤਾ ਡੈਡੀ।
ਆਹੋ, ਤੁਸੀਂ ਜਾਇਓ, ਮੈਂ ਪੱਠੇ ਪੁੱਠੇ ਪਾਵਾਂ ਉਹਨੇ।
ਚੱਲ ਠੀਕ ਆ, ਚੱਲ ਵੀ ਮੁੰਡੇ, ਆਪਾਂ ਵੀ ਜਾ ਕੇ ਮੰਮੀ ਹੋਰਾਂ ਨੂੰ ਦੱਸਦੇ ਆ, ਸਾਗ ਬਣਾਈ ਜਾਂਦੀਆਂ ਸੀ।
ਚੱਲ।
ਮੰਮੀ, ਤੁਹਾਨੂੰ ਇਹ ਖੁਸ਼ਖਬਰੀ ਦੱਸਣੀ ਆ।
ਹੂੰ। ਕਾਹਦੀ ਖੁਸ਼ਖਬਰੀ?
ਬੀਬੀ ਆਪਣੀ ਮੰਨ ਗਈ ਲੀੜੇ ਲਿਆਉਣ ਲਈ।
ਸੱਚੀ?
ਹਾਂ।
ਅੱਛਾ, ਕਿੰਨੇ ਬਣਾਈ ਡੈਡੀ?
ਡੈਡੀ ਨੇ, ਹਾਂ। ਉਹਦਾ ਗੱਲ ਕੀਤੀ, ਮੈਨੂੰ ਨਹੀਂ ਪਤਾ ਨੇ ਕੀ ਆਖਿਆ ਕੀ ਨਹੀਂ ਆਖਿਆ, ਪਰ ਉਹ ਮੰਨ ਗਈ ਉਹ।
ਕੀ ਆਂਦੀ? ਅੱਛਾ।
ਅਸੀਂ ਤਾਂ ਚੱਲੇ ਆਂ ਲੀੜੇ ਲੈਣ, ਨਾਲੇ ਤੁਹਾਡੇ ਵੀ ਲੈ ਆਵਾਂਗੇ।
ਅੱਛਾ। ਆਹੋ, ਸਾਡੇ ਸੋਹਣੇ ਬੜੇ ਪਸੰਦ ਕਰਕੇ ਲੈ ਆਇਆ ਜੇ।
ਹਾਂ।
ਬੀਬੀ ਨਾਲ ਚੱਲੇ ਜੇ?
ਹਾਂ, ਫਿਰ ਨਾਲ ਹੀ ਲੈ ਜਾਂਦੇ ਆ, ਵਧੀਆ ਸਹੀ ਆ।
ਪੈਸੇ ਤਾਂ ਹੁਣ ਹੀ ਦੇਣੇ ਆਣਾ।
ਚੱਲ ਜਾਓ ਫਿਰ।
ਹਾਂ।
ਚੱਲ ਫਿਰ ਠੀਕ ਹੈ, ਚਲੇ ਜਾਓ।
ਜਾ ਲੈ ਆਓ।
ਚੱਲੀਏ।
ਚਲੋ।
ਸਾਡੇ ਵੀ ਸੋਹਣੇ ਬੜੇ, ਇੱਕ ਇੱਕ ਜੁੱਤੀ ਵੀ ਸਾਡੇ ਲਈ ਲੈ ਆਇਆ।
ਆ ਤੁਹਾਡੇ, ਹਾਂ ਹਾਂ, ਹੁਣ ਸਾਰਾ ਕੁਝ ਲੈ ਕੇ ਆਵਾਂ। ਚਲੋ ਠੀਕ ਆ, ਫਿਰ ਅਸੀਂ ਜਾ ਕੇ ਲੈ ਆਈਏ।
ਲੈ ਆਓ।
ਠੀਕ ਹੈ, ਚੱਲੋ ਲੈ ਆਓ, ਚੰਗਾ।
ਓਕੇ। ਆ ਜਾ ਬੀਬੀ, ਹੁਣ ਤੂੰ ਆਉਂਦੀ ਵੀ ਨਹੀਂ ਪਈ।
ਚੱਲ ਵੇ ਚੱਲ ਪਿਓ, ਚੱਲ ਗਾਂਹ ਹੋ।
ਹਾਂ, ਉਹ ਮਹਾ ਮਹਾ ਸਾਡੀ ਕਿਤੇ ਬੀਬੀ ਮੰਨੀ ਆ। ਛੇਤੀ ਕਰ ਹੁਣ, ਮਿੰਟ ਨਾਲ ਆ।
ਚੱਲਾਂ ਬੀਬੀ? ਚਲੋ ਜੀ।
ਆ ਲਿਆਂਦਾ ਨਾ ਅੱਜ ਲਾਡੀ ਨਹੀਂ ਯਾਰ ਆ ਬੀਬੀ ਨੇ।
ਹੋਰ ਨਜ਼ਾਰਾ ਹੀ ਆ ਗਿਆ ਅੱਜ ਤਾਂ।
ਹੋਰ।
ਸਾਰੇ ਪੈਸੇ ਲਵਾ ਦੇ ਬੀਬੀ ਦੇ।
ਤੇ ਹੋਰ ਨਾਲੇ ਹੁਣ ਕੋਟ ਪੈਂਟ ਲੈ ਕੇ ਆਂਦਾ, ਵੇਖ ਲੈ।
ਚੱਲ ਆ ਫਿਰ ਮੰਮੀ ਵਰਗੇ ਨੂੰ ਤਾਂ ਦਿਖਾ ਦਈਏ।
ਦੋ ਲੈ ਕੇ ਆਂਦੇ ਆ। ਹਾਂ, ਉਹਨਾਂ ਨੂੰ ਵਿਖਾ ਦੇਣਾ ਆ ਵਧੀਆ, ਨਾਲੇ ਉਹਨਾਂ ਦੇ ਲੀੜੇ ਆ ਗਏ, ਨਾਲੇ ਆਪਣੇ ਆ ਗਏ। ਆਹ ਕੰਮ ਵਧੀਆ।
ਹੁਣ ਗਾਂਹ ਨੂੰ ਨੀ ਬੀਬੀ ਕੰਜੂਸੀ ਕਰਦੀ।
ਹਾਂ, ਚਲੋ ਵਧੀਆ, ਇਹਨੂੰ ਵੀ ਮੱਤ ਆ ਗਈ।
ਚੱਲ ਆ ਜਾ।
ਹਾਂਜੀ, ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ? ਜੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਜੇ ਤੇ ਆਪਣੇ ਚੈਨਲ ਨੂੰ ਸਾਰੇ ਜ਼ਰੂਰ ਸਬਸਕ੍ਰਾਈਬ ਕਰ ਲਿਆ ਜੇ ਤੇ ਘੰਟੀ ਜ਼ਰੂਰ ਨੱਪ ਲਿਆ ਜੇ, ਤਾਂ ਜੋ ਆਪਣੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਨਾਲ ਦੀ ਨਾਲ ਆ ਜਾਵੇ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੀ।
Happy TV.
PB 30 ਵਾਲੇ।
PB 30 ਵਾਲੇ।